ਸਾਡੀ ਸੈਂਤੀ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਪੰਜਾਬ ਦੀਆਂ ਨੇ, ਉਹਨਾਂ ਨੇ ਫੈਸਲਾ ਕੀਤਾ ਵੀ ਜਿਹੜਾ ਸਾਡੀਆਂ ਇਹ ਮੰਗਾਂ ਇਹਨਾਂ ਨੇ ਜਦੋਂ ਮੰਗੀਆਂ ਸੀ, ਅਸੀਂ ਕਾਲੇ ਕਾਨੂੰਨ ਵਾਪਸ ਕਰਕੇ ਆਏ ਸੀ, ਉਹ ਲਾਗੂ ਕਰਾਉਣ ਲਈ ਕੁਝ ਜਥੇਬੰਦੀਆਂ ਉੱਥੇ ਮੋਰਚਾ ਲਾਈ ਬੈਠੀਆਂ ਨੇ। ਉਹਨਾਂ ਦੇ ਜੋ ਜ਼ੁਲਮ ਹੋਇਆ।
ਇੱਕੀ ਤਰੀਕ ਨੂੰ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਅਜੇ ਫੈਸਲਾ ਨਹੀਂ ਹੈਗਾ। ਉਹ ਜਿਹੜਾ ਗੈਰ ਰਾਜਨੀਤਿਕ ਮੋਰਚਾ ਬਣਿਆ, ਉਹਨਾਂ ਦਾ ਫੈਸਲਾ ਉਹ। ਅਸੀਂ ਵੈਸੇ ਆ ਉਹਨਾਂ ਦੇ ਜਿਹੜਾ ਉਹਨਾਂ ਤੇ ਤਸ਼ੱਦਦ ਹੋ ਰਿਹਾ, ਮਗਰ ਉਹਨਾਂ ਦੇ ਪਿੱਠ ਦੇ ਉੱਤੇ ਖੜੇ ਆ ਅਸੀਂ। ਉਸ ਰੋਸ ਵਜੋਂ ਅੱਜ ਟੋਲ ਪਲਾਜ਼ੇ ਜਿਹੜੇ
ਅੱਜ ਇਹ ਵੀਹ ਤੋਂ ਲੈ ਕੇ ਬਾਈ ਤੱਕ ਸ਼ਾਮ ਤੱਕ ਇਹ ਪਲਾਜ਼ੇ ਜਿੰਨੇ ਵੀ ਨੇ ਟੂਲ ਪਲਾਜ਼ੇ, ਇਹ ਖੁੱਲ੍ਹੇ ਰਹਿਣਗੇ, ਇੱਥੇ ਕੋਈ ਟੈਕਸ ਨਹੀਂ ਲਿਆ ਜਾਊਗਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਇਹ ਮੋਰਚਾ ਉਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਉਹ ਨਹੀਂ ਮੰਨਦੇ, ਉਹਨੂੰ ਪੂਰੀਆਂ ਨਹੀਂ ਕਰਦੇ। ਮੈਂ ਅਵਤਾਰ ਸਿੰਘ ਬੇਹਲੋਂ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਲੱਖੋਵਾਲ। ਅੱਜ ਜਿਹੜੇ ਟੋਲ ਪਲਾਜ਼ੇ ਅਸੀਂ ਖੋਲ੍ਹੇ ਨੇ, ਇਹ ਸਾਡੀ ਸੈਂਤੀ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਪੰਜਾਬ ਦੀਆਂ ਨੇ, ਉਹਨਾਂ ਨੇ ਫੈਸਲਾ ਕੀਤਾ ਵੀ ਜਿਹੜਾ ਸਾਡੀਆਂ ਇਹ ਮੰਗਾਂ ਇਹਨਾਂ ਨੇ ਜਦੋਂ ਮੰਗੀਆਂ ਸੀ, ਅਸੀਂ ਕਾਲੇ ਕਾਨੂੰਨ ਵਾਪਸ ਕਰਕੇ ਆਏ ਸੀ, ਉਹ ਲਾਗੂ ਕਰਾਉਣ ਲਈ ਕੁਝ ਜਥੇਬੰਦੀਆਂ ਉੱਥੇ ਮੋਰਚਾ ਲਾਈ ਬੈਠੀਆਂ ਨੇ। ਉਹਨਾਂ ਦੇ ਜੋ ਜ਼ੁਲਮ ਹੋਇਆ, ਜੋ ਉਹਨਾਂ ਤਸ਼ੱਦਦ ਹੋਇਆ, ਧੱਕਾ ਹੋਇਆ ਉਹਨਾਂ ਨਾਲ, ਉਹ ਉਹਦੀ ਅਸੀਂ ਬਹੁਤ ਨਿੰਦਿਆ ਕਰਦੇ ਹਾਂ ਅਤੇ ਉਹਦੇ ਹੱਕ 'ਚ ਸਪੋਰਟ ਕਰਦੇ ਹਾਂ, ਕਿਉਂਕਿ ਸਾਡੀਆਂ ਵੀ ਉਹੀ ਮੰਗਾਂ ਨੇ ਅਤੇ ਉਹਨਾਂ ਦੀ ਵੀ ਉਹੀ ਮੰਗਾਂ ਨੇ। ਅੱਜ ਇਹ ਵੀਹ ਤੋਂ ਲੈ ਕੇ ਬਾਈ ਤੱਕ ਸ਼ਾਮ ਤੱਕ ਇਹ ਪਲਾਜ਼ੇ ਜਿੰਨੇ ਵੀ ਨੇ ਟੂਲ ਪਲਾਜ਼ੇ, ਇਹ ਖੁੱਲ੍ਹੇ ਰਹਿਣਗੇ, ਇੱਥੇ ਕੋਈ ਟੈਕਸ ਨਹੀਂ ਲਿਆ ਜਾਊਗਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਇਹ ਮੋਰਚਾ ਉਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਉਹ ਨਹੀਂ ਮੰਨਦੇ, ਉਹਨੂੰ ਪੂਰੀਆਂ ਨਹੀਂ ਕਰਦੇ। ਜਿਵੇਂ ਕਿ ਸੀ ਪਲੱਸ ਟੂ ਪੰਜਾਹ ਸਾਡਾ ਜਿਹੜਾ ਭਾਅ ਬਣਦਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਬਿਜਲੀ ਬਿੱਲ ਆ ਜਿਹੜਾ ਵੀਹ ਸੌ ਵੀਹ, ਉਹਨਾਂ ਨੂੰ ਇਹ ਖਤਮ ਨਹੀਂ ਕਰਦੇ ਜਾਂ ਲਾਗੂ ਨਹੀਂ ਕਰਦੇ ਜਿਹੜੀਆਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆ। ਅਤੇ ਇਹ ਅਸੀਂ ਇਹ ਬਹੁਤ ਚਿਰ ਦੀ ਮੰਗ ਕਰਦੇ ਆ ਰਹੇ ਹਾਂ। ਇਹ ਲਾਰਿਆਂ ਬੁੱਤਿਆਂ ਸਾਡੀਆਂ ਸਾਡੇ ਨਾਲ ਲਿਖਤੀ ਰੂਪ 'ਚ ਉਹਨਾਂ ਨੇ ਫੈਸਲਾ ਕੀਤਾ ਸੀ ਵੀ ਇਹ ਅਸੀਂ ਜਿਹੜਾ ਕਮੇਟੀ ਬਣਾਵਾਂਗੇ। ਹੁਣ ਵੀ ਕਮੇਟੀ ਦੀਆਂ ਗੱਲਾਂ ਕਰਦੀਆਂ, ਕਮੇਟੀ ਕਮੂਟੀਆਂ ਦਾ ਕੁਛ ਨਹੀਂ ਬਣਦਾ, ਕਮੇਟੀਆਂ ਬਣੀਆਂ ਰਹਿ ਜਾਂਦੀਆਂ ਨੇ। ਉਹ ਕਮੇਟੀ ਵੀ ਨਹੀਂ ਬਣਾਈ ਅਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਮੋਰਚੇ ਦੇ ਸੰਯੁਕਤ ਮੋਰਚੇ ਦੇ ਬੰਦੇ ਆ ਅਸੀਂ ਸਰਕਾਰ ਨਾਲੋਂ ਵੱਧ ਲਵਾਂਗੇ, ਪਰ ਉਹ ਕਮੇਟੀ ਨੇ ਹੁਣ ਤੱਕ ਵੀ ਕੁਛ ਨਹੀਂ ਕੀਤਾ। ਅਸੀਂ ਵਾਰ-ਵਾਰ ਇਹ ਕਹਿ ਰਹੇ ਹਾਂ, ਹੁਣ ਸਾਡੀ ਸੰਯੁਕਤ ਮੋਰਚਾ ਜਿਹੜਾ ਦਿੱਲੀ ਵਾਲਾ ਚਾਲੀਆਂ ਬੰਦਿਆਂ ਦਾ ਹੁਣ ਸੱਠਾਂ ਦਾ ਹੋ ਗਿਆ ਸਾਰੀਆਂ ਪਾਰਟੀਆਂ ਦਾ, ਉਹਦੀ ਬਾਈ ਤਰੀਕ ਨੂੰ ਮੀਟਿੰਗ ਦਿੱਲੀ ਰੱਖੀ ਆ। ਅਸੀਂ ਇਹਨਾਂ ਮੰਗਾਂ ਬਾਰੇ ਵਿਚਾਰ ਕਰਾਂਗੇ ਵੀ ਅਗਲੀ ਰੂਪਰੇਖਾ ਕੀ ਕਰਨੀ ਆ। ਅਸੀਂ ਬਹੁਤ ਸਖਤ ਸਟੈਂਡ ਲਵਾਂਗੇ ਔਰ ਅਗਲੇ ਆਉਣ ਵਾਲੇ ਸਮੇਂ ਵਿੱਚ ਪਤਾ ਲੱਗ ਜੂ ਵੀ ਭਾਰਤੀ ਕਹਿੰਦੇ ਇਹ ਆਪਣੀ ਸੰਯੁਕਤ ਮੋਰਚੇ ਨੇ ਜੋ ਅਗਲਾ ਪ੍ਰੋਗਰਾਮ ਲਿਖਣਾ, ਉਹ ਤੇ ਅਸੀਂ ਦਿੱਲੀ ਵਾਲੇ ਤੇ ਫਿਰ ਪੰਜਾਬ 'ਚ ਮੀਟਿੰਗ ਕਰਕੇ।
ਹਾਂਜੀ, ਨਾਮ ਦੱਸ ਦਿਓ।
ਮੈਂ ਮਨਜੀਤ ਸਿੰਘ ਢੀਂਡਸਾ ਜੀ, ਪ੍ਰਧਾਨ ਬੀਕੇਯੂ ਲੱਖੋਵਾਲ ਲੁਧਿਆਣਾ। ਇੱਕੀ ਤਰੀਕ ਨੂੰ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਅਜੇ ਫੈਸਲਾ ਨਹੀਂ ਹੈਗਾ। ਉਹ ਜਿਹੜਾ ਗੈਰ ਰਾਜਨੀਤਿਕ ਮੋਰਚਾ ਬਣਿਆ, ਉਹਨਾਂ ਦਾ ਫੈਸਲਾ ਉਹ। ਅਸੀਂ ਵੈਸੇ ਆ ਉਹਨਾਂ ਦੇ ਜਿਹੜਾ ਉਹਨਾਂ ਤੇ ਤਸ਼ੱਦਦ ਹੋ ਰਿਹਾ, ਮਗਰ ਉਹਨਾਂ ਦੇ ਪਿੱਠ ਦੇ ਉੱਤੇ ਖੜ੍ਹੇ ਆ। ਅਸੀਂ ਉਸ ਰੋਸ ਵਜੋਂ ਅੱਜ ਟੋਲ ਪਲਾਜ਼ੇ ਜਿਹੜੇ ਬੰਦ ਕਰੇ ਨੇ ਬਾਈ ਤਰੀਕ ਸ਼ਾਮ ਤੱਕ। ਇਹ ਜਿਹੜੇ ਉਹਨਾਂ ਦੇ ਉੱਤੇ ਤਸ਼ੱਦਦ ਕਰਿਆ, ਉਹਦੇ ਖਿਲਾਫ ਕਰਿਆ। ਬਾਕੀ ਜਿਹੜੀ ਉਹਨਾਂ ਨਾਲ ਉਹਨਾਂ ਨੇ ਮੰਗਾਂ ਕਰੀਆਂ ਸੀ, ਅਸੀਂ ਐਮ ਐਸ ਪੀ ਪੰਜ ਚੀਜ਼ਾਂ ਤੇ ਦਿੰਨੇ ਆ, ਉਹ ਵੀ ਸਾਨੂੰ ਅਸੀਂ ਸਹਿਮਤ ਨਹੀਂ, ਕੋਈ ਵੀ ਨਾ ਉਹ ਸਹਿਮਤ ਹੋਏ ਨਾ ਸਾਡੀਆਂ ਸੰਯੁਕਤ ਕਿਸਾਨ ਮੋਰਚਾ।
ਮੈਂ ਮੋਹਨ ਸਿੰਘ ਬਾਲੋ ਜੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਯੂਨੀਅਨ ਬਲਾਕ ਮਾਛੀਵਾੜਾ ਸਾਹਿਬ। ਰਹੇ ਆ ਇਹ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚੇ ਦੀ, ਜਿਹੜੇ ਸਾਡੇ ਕਿਸਾਨ ਭਰਾ ਮਤਲਬ ਸਿੰਘੂ ਬਾਰਡਰ ਤੇ ਬੈਠੇ ਨੇ ਜੀ, ਉਹਨਾਂ ਦੇ ਨਾਲ ਹਰਿਆਣਾ ਸਰਕਾਰ ਬਹੁਤ ਜਾਣੀ ਤਸ਼ੱਦਦ ਕਰ ਰਹੀ ਹੈ ਉਹਨਾਂ ਦੇ ਉੱਪਰ, ਅਤੇ ਸਾਨੂੰ ਗੁੱਸੇ ਦੇ ਵਿੱਚ ਅਸੀਂ ਇਹ ਟੋਲ ਪਲਾਜ਼ੇ ਬੰਦ ਕਰੇ ਨੇ, ਇਸ ਕਰਕੇ ਅਸੀਂ ਟੋਲ ਪਲਾਜ਼ੇ 'ਤੇ ਬੈਠੇ ਹਾਂ।